ਭਾਰਤ ਅਤੇ ਇੰਗਲੈਂਡ ਵਿਚਕਾਰ ਪੰਜ ਮੈਚਾਂ ਦੀ ਟੈਸਟ ਸੀਰੀਜ਼ ਸ਼ੁਰੂ ਹੋ ਚੁੱਕੀ ਹੈ। ਪਹਿਲਾ ਮੈਚ ਰਾਜਕੋਟ ਵਿੱਚ ਖੇਡਿਆ ਜਾ ਰਿਹਾ ਹੈ। ਇੰਗਲੈਂਡ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਚੁਣੀ ਹੈ ਤੇ ਇੰਗਲੈਂਡ ਨੂੰ ਸ਼ੁਰੂਆਤੀ ਝਟਕਾ ਵੀ ਲੱਗ ਚੁੱਕਿਆ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਨਾਲ।
ਪਰਵੇਜ਼, ਇੰਗਲੈਂਡ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਚੁਣੀ, ਪਰ ਸ਼ੁਰੂਆਤ ਦੇ ਵਿੱਚ ਹੀ ਝਟਕਾ ਲੱਗ ਗਿਆ। ਕਿਵੇਂ ਲੱਗਦਾ ਹੈ ਕਿ ਆਉਣ ਵਾਲਾ ਮੈਚ ਦੇ ਵਿੱਚ ਕਿਹਦਾ ਪਲੜਾ ਭਾਰੀ ਰਹਿਣ ਵਾਲਾ ਹੈ?
ਬਿਲਕੁਲ ਨਵਦੀਪ, ਜੇਕਰ ਕਿਹਾ ਜਾਏ ਇੰਗਲੈਂਡ ਦੀ ਟੀਮ ਨੂੰ ਪਹਿਲਾ ਝਟਕਾ ਲੱਗਣ 'ਚ ਥੋੜੀ ਦੇਰੀ ਜ਼ਰੂਰ ਲੱਗੀ, ਕਿਉਂਕਿ ਪਹਿਲੇ ਹੀ ਓਵਰ 'ਚ ਮੌਕਾ ਮਿਲਿਆ ਸੀਗਾ ਟੀਮ ਇੰਡੀਆ ਨੂੰ, ਬਹੁਤ ਅੱਛਾ ਮੌਕਾ ਮਿਲਿਆ ਸੀ ਜਦ ਐਲਿਸਟਰ ਕੁੱਕ ਬਾਹਰ ਜਾਂਦੀ ਗੇਂਦ ਨੂੰ ਐਜ ਲਗਾ ਬੈਠੇ ਸੀ ਅਤੇ ਗਲੀ ਤੇ ਅਜਿੰਕਿਆ ਰਹਾਣੇ ਨੇ ਕੈਚ ਡ੍ਰੌਪ ਕੀਤਾ। ਉਸ ਤੋਂ ਬਾਅਦ ਫਿਰ ਇੱਕ ਮੌਕਾ ਮਿਲਿਆ ਜਦ ਡੈਬਿਊਟੈਂਟ ਹਮੀਦ ਦਾ ਕੈਚ, ਹਸੀਬ ਹਮੀਦ ਦਾ ਕੈਚ ਛੁੱਟਿਆ ਮੁਰਲੀ ਵਿਜੇ ਤੋਂ ਸਲਿੱਪਸ ਦੇ ਵਿੱਚ। ਤਾਂ ਕਿਤੇ ਨਾ ਕਿਤੇ ਟੀਮ ਇੰਡੀਆ ਨੂੰ ਮੌਕੇ ਮਿਲ ਰਹੇ ਸੀ, ਪਰ ਟੀਮ ਇੰਡੀਆ ਉਹਨਾਂ ਮੌਕਿਆਂ ਨੂੰ ਭੁਨਾ ਨਹੀਂ ਪਾ ਰਹੀ ਸੀ। ਟੀਮ ਇੰਡੀਆ ਉਹਨਾਂ ਮੌਕਿਆਂ ਨੂੰ ਵਿਕਟ ਦੇ ਵਿੱਚ ਤਬਦੀਲ ਨਹੀਂ ਸੀ ਕਰ ਪਾ ਰਹੀ। ਇਹ ਮੌਕੇ ਨੂੰ ਤਬਦੀਲ ਕੀਤਾ ਟੀਮ ਇੰਡੀਆ ਨੇ ਜਾ ਕੇ ਸੋਲ੍ਹਵੇਂ ਓਵਰ ਦੀ ਪਹਿਲੀ ਗੇਂਦ ਤੇ ਜਦ ਐਲਿਸਟਰ ਕੁੱਕ ਜਡੇਜਾ ਦਾ ਸ਼ਿਕਾਰ ਹੋਏ। ਤੇ ਕਿਤੇ ਨਾ ਕਿਤੇ ਇਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਦੋਂ ਸ਼ੁਰੂਆਤੀ ਵਿਕਟ ਸਪਿਨ ਨੇ ਦੇ ਦਿੱਤੀ ਹੈ ਤਾਂ ਉਸ ਤੋਂ ਇਹ ਅੰਦਾਜ਼ਾ ਲਗਾਉਣਾ ਮੁਸ਼ਕਿਲ ਨਹੀਂ ਹੋਏਗਾ ਕਿ ਇਸ ਵਿਕਟ ਦੇ ਉੱਤੇ, ਇਸ ਪਿਚ ਦੇ ਉੱਤੇ ਸਪਿਨ ਕਿੰਨੀ ਕਾਰਗਰ ਰਹਿਣ ਵਾਲੀ ਹੈ, ਕਿਉਂਕਿ ਅੰਦੇਸ਼ਾ ਪਹਿਲਾਂ ਤੋਂ ਹੀ ਜਤਾਇਆ ਜਾ ਰਿਹਾ ਸੀ ਕਿ ਰਾਜਕੋਟ ਟੈਸਟ ਦੇ ਵਿੱਚ ਸਪਿਨ ਕਿਤੇ ਨਾ ਕਿਤੇ ਖਾਸ ਭੂਮਿਕਾ ਨਿਭਾਏਗੀ ਜਿੱਤ ਤੇ ਹਾਰ ਦੇ ਵਿੱਚ ਦੋਨੋਂ ਟੀਮਾਂ ਦੀ। ਤਾਂ ਅਜਿਹੇ ਵਿੱਚ ਮੈਚ ਕਿਤੇ ਨਾ ਕਿਤੇ ਹੁਣ ਖਾਸ ਮੋੜ ਜ਼ਰੂਰ ਲਏਗਾ, ਕਿਉਂਕਿ ਰਵੀਚੰਦਰਨ ਅਸ਼ਵਿਨ ਅਤੇ ਰਵਿੰਦਰ ਜਡੇਜਾ ਮੈਦਾਨ ਤੇ ਆ ਗਏ ਨੇ, ਦੋਨਾਂ ਦੇ ਚਾਰ ਚਾਰ ਓਵਰ ਕਰਵਾਏ ਜਾ ਚੁੱਕੇ ਨੇ। ਤਾਂ ਇਸ ਤੋਂ ਇਹ ਅੰਦਾਜ਼ਾ ਲਗਾਉਣਾ ਮੁਸ਼ਕਿਲ ਨਹੀਂ ਹੋਏਗਾ ਕਿ ਪਹਿਲੇ ਸ਼ੁਰੂਆਤੀ ਸਪੈਲ ਤੋਂ ਬਾਅਦ ਹੀ ਸ਼ਮੀ ਅਤੇ ਉਮੇਸ਼ ਯਾਦਵ ਨੂੰ ਹਟਾ ਦਿੱਤਾ ਗਿਆ ਤੇ ਸਪਿਨ ਤੇ ਨਿਰਭਰ ਕਰ ਰਹੀ ਹੈ ਟੀਮ ਇੰਡੀਆ ਤੇ ਫਿਰਕੀ ਬਾਜ਼ਾਂ ਤੇ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਨਿਰਭਰ ਕਰੇਗੀ ਟੀਮ ਇੰਡੀਆ ਕਿ ਉਹ ਅੱਛੀ ਗੇਂਦਬਾਜ਼ੀ ਕਰਵਾਉਣ, ਅੱਛੀ ਲਾਈਨ ਐਂਡ ਲੈਂਥ ਤੇ ਗੇਂਦਬਾਜ਼ੀ ਕਰਵਾਉਣ ਅਤੇ ਵੱਧ ਤੋਂ ਵੱਧ ਦਿੱਕਤਾਂ ਪੇਸ਼ ਕਰਨ ਇੰਗਲੈਂਡ ਦੀ ਟੀਮ ਦੇ ਲਈ। ਬਾਕੀ ਇਹ ਜ਼ਰੂਰ ਕਹਿਣਾ ਹੋਵੇਗਾ ਕਿ ਇੰਗਲੈਂਡ ਦੇ ਲਈ ਇੱਕ ਅੱਛੀ ਚੀਜ਼ ਜ਼ਰੂਰ ਹੋਈ ਕਿ ਉਹਨਾਂ ਨੇ ਟਾਸ ਜਿੱਤਿਆ ਤੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ, ਕਿਉਂਕਿ ਇਸ ਵਿਕਟ ਦੇ ਉੱਤੇ, ਇਸ ਪਿਚ ਦੇ ਉੱਤੇ ਚੌਥੀ ਪਾਰੀ ਜੋ ਹੋਏਗੀ, ਜਦ ਚੇਜ਼ ਕਰਨ ਉਤਰੇਗੀ ਆਖਰੀ ਮੌਕੇ ਤੇ ਟੀਮ, ਤਾਂ ਉਸ ਵੇਲੇ ਬੱਲੇਬਾਜ਼ੀ ਕਰਨਾ ਥੋੜਾ ਮੁਸ਼ਕਿਲ ਜ਼ਰੂਰ ਹੋ ਸਕਦਾ, ਕਿਉਂਕਿ ਉਸ ਵੇਲੇ ਤੱਕ ਵੀਅਰ ਐਂਡ ਟੀਅਰ ਵਿਕਟ ਦੀ ਕਾਫੀ ਜ਼ਿਆਦਾ ਹੋ ਚੁੱਕੀ ਹੋਏਗੀ। ਤਾਂ ਕਿਤੇ ਨਾ ਕਿਤੇ ਇੰਗਲੈਂਡ ਦੀ ਟੀਮ ਦੇ ਲਈ ਇੱਕ ਅੱਛੀ ਚੀਜ਼ ਇਹ ਹੋਈ ਹੈ ਕਿ ਉਹਨਾਂ ਨੇ ਟਾਸ ਜਿੱਤ ਕੇ ਜੋ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ, ਇਹ ਕਿਤੇ ਨਾ ਕਿਤੇ ਟੀਮ ਟੀਮ ਇੰਡੀਆ ਦੇ ਅਗੇਂਸਟ ਅਤੇ ਇੰਗਲੈਂਡ ਦੇ ਫੇਵਰ 'ਚ ਇਹ ਟਾਸ ਜ਼ਰੂਰ ਜਾ ਸਕਦਾ ਹੈ। ਦੂਜੀ ਗੱਲ ਖਾਸ ਇਹ ਰਹੀ ਕਿ ਟੀਮ ਇੰਡੀਆ ਨੇ ਜੋ ਟੀਮ ਸਿਲੈਕਸ਼ਨ ਕੀਤੀ, ਜਿਸ ਟੀਮ ਦੇ ਨਾਲ ਵਿਰਾਟ ਕੋਹਲੀ ਕਪਤਾਨ ਇਸ ਮੈਚ ਦੇ ਵਿੱਚ ਉਤਰੇ ਨੇ, ਉਹ ਕਿਹਾ ਜਾ ਸਕਦਾ ਕਿ ਜੋ ਸਭ ਤੋਂ ਐਕਸਪੀਰੀਅੰਸਡ ਟੀਮ ਜੋ ਮੌਜੂਦਾ ਲਾਈਨਅਪ ਸੀ ਟੀਮ ਇੰਡੀਆ ਦਾ ਉਸ ਤੋਂ ਚੁਣੀ ਜਾ ਸਕਦੀ ਸੀ, ਉਹ ਚੁਣੀ ਹੈ ਕਪਤਾਨ ਵਿਰਾਟ ਕੋਹਲੀ ਨੇ। ਮੁਰਲੀ ਵਿਜੇ, ਗੌਤਮ ਗੰਭੀਰ, ਚੇਤੇਸ਼ਵਰ ਪੁਜਾਰਾ, ਵਿਰਾਟ ਕੋਹਲੀ, ਅਜਿੰਕਿਆ ਰਹਾਣੇ, ਆਰ ਅਸ਼ਵਿਨ, ਰਿਧੀਮਾਨ ਸਾਹਾ, ਜਡੇਜਾ, ਸ਼ਮੀ, ਉਮੇਸ਼ ਯਾਦਵ ਅਤੇ ਅਮਿਤ ਮਿਸ਼ਰਾ ਦਾ ਜੋ ਕੰਬੀਨੇਸ਼ਨ ਹੈ, ਇਹ ਕਿਤੇ ਨਾ ਕਿਤੇ ਟੀਮ ਇੰਡੀਆ ਲਈ ਇੱਕ ਵਿਨਿੰਗ ਕੰਬੀਨੇਸ਼ਨ ਨਜ਼ਰ ਆ ਰਿਹਾ। ਨਾਲ ਹੀ ਹਾਰਦਿਕ ਪਾਂਡਿਆ ਅਤੇ ਕਰੁਣ ਨਾਇਰ ਤੇ ਕਾਫੀ ਹੱਦ ਤੱਕ ਚਰਚਾ ਹੋ ਰਹੀ ਸੀ ਕਿ ਉਹਨਾਂ ਨੂੰ ਡੈਬਿਊ ਦਾ ਮੌਕਾ ਮਿਲ ਸਕਦਾ, ਪਰ ਉਹਨਾਂ ਨੂੰ ਡੈਬਿਊ ਦਾ ਮੌਕਾ ਨਹੀਂ ਮਿਲਿਆ। ਤਾਂ ਉਮੀਦ ਇਹੀ ਕਰਨੀ ਚਾਹੀਦੀ ਹੈ ਕਿ ਇਹ ਜੋ ਕੰਬੀਨੇਸ਼ਨ ਹੈ ਟੀਮ ਇੰਡੀਆ ਦੇ ਲਈ ਰਾਜਕੋਟ 'ਚ ਵਿਨਿੰਗ ਕੰਬੀਨੇਸ਼ਨ ਸਾਬਿਤ ਹੋਏ।
ਜੀ, ਧੰਨਵਾਦ ਪਰਵੇਜ਼ ਗੱਲਬਾਤ ਦੇ ਲਈ।